ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਠੱਠਾ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਜੀ, ਤਹਿਸੀਲ ਜੀਰਾ। ਬਾਈ ਗੋਰੇ ਨਾਲ ਪਹੁੰਚ ਚੁੱਕੇ ਆ, ਵਪਾਰ ਦਾ ਕੰਮ ਕਰਦੇ ਬਾਈ ਹੋਣੀ। ਸਭ ਤੋਂ ਪੁਰਾਣੇ ਗਾਹਕ ਹੈ ਜੀ ਆਪਣੇ ਇਹ। ਬੜਾ ਟਾਈਮ ਬਾਈ ਹੋਣੀ ਵੀਡੀਓ ਬਣਾਉਂਦੇ ਰਹੇ ਆਪਾਂ। ਤੇ ਗਾਵਾਂ ਵੀ ਬਾਈ ਹੋਣੀ ਬੜੀਆਂ ਕੁਆਲਿਟੀਆਂ ਲੈ ਕੇ ਆਉਂਦੇ ਰਹੇ ਆ। ਜਿਹੜੇ ਅੱਜ ਤੁਹਾਨੂੰ ਗਾਵਾਂ ਦਿਖਾਣੀਆਂ, ਅੱਜ ਵੀ ਬੜੀਆਂ ਕੁਆਲਿਟੀ ਵਾਲੀਆਂ, ਕੋਈ ਪੱਚੀ ਤੀਹ ਦੇ ਲਗਭਗ ਦੁੱਧ ਵਾਲੀਆਂ ਗਾਵਾਂ ਵੀਰ ਉਹਨਾਂ ਕੋਲ ਜੀ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਜੀ, ਸਤਿ ਸ੍ਰੀ ਅਕਾਲ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਬਾਈ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ ਬਾਹਲਾ ਬਾਹਲਾ। ਜੀ ਆਇਆਂ ਨੂੰ, ਬਹੁਤ ਚਿਰ ਬਾਅਦ ਮਿਲੇ।
ਹੋਰ ਬੜੇ ਟਾਈਮ ਬਾਅਦ ਮਿਲੇ। ਹੋਰ ਸੁਣਾਓ ਜੀ,
ਬਸ ਚੜ੍ਹਦੀ ਕਲਾ ਵੀਰੇ ਸੰਦੀਪ।
ਕਿਵੇਂ ਬੰਦ ਕਰਦਾ ਵਿੱਚ ਉਹਨੇ ਕੰਮ?
ਹਾਂਜੀ ਹਾਂਜੀ, ਥੋੜਾ ਮਕਾਨ ਬਣਾਉਣ ਲੱਗ ਪਏ ਸੰਦੀਪ ਸਿੰਘ ਤੇ ਤਾਂ ਕਰਕੇ ਬੰਦ ਕਰਤਾ ਜੀ ਕੰਮ।
ਅੱਛਾ ਠੀਕ ਆ। ਆ ਚਲੋ ਚਲੋ, ਹੁੰਦਾ ਕੋਠੀ ਗਾੜੀ ਵਧੀਆ ਬਣਾ ਲਈ ਆ, ਉਹਦੇ ਫਿਰ ਵਧਾਈਆਂ ਤੁਹਾਨੂੰ।
ਹਾਂਜੀ ਹਾਂਜੀ, ਤੁਹਾਨੂੰ ਬਾਹਲੀਆਂ ਬਾਹਲੀਆਂ ਵੀਰੇ।
ਚਲੋ ਹੋਰ ਕਿਵੇਂ ਚੱਲਦਾ ਫਿਰ ਕੰਮ ਜੀ?
ਕੰਮ ਵਧੀਆ ਵੀਰੇ, ਠੀਕ ਆ।
ਠੀਕ ਹੈ ਠੀਕ ਹੈ।
ਹਾਂ ਵਧੀਆ।
ਪਹਿਲਾਂ ਸ਼ੁਰੂ ਤੋਂ ਲੈ ਕੇ ਆਏ ਤੇ ਗਾਵਾਂ ਦੀ ਲੈਣੀ ਰੱਖੀ ਤੁਸੀਂ, ਮੱਝ ਨਹੀਂ ਵਾਲੀ ਹਨਾ।
ਬਸ ਗਾਵਾਂ ਹੀ ਵੀਰੇ, ਗਾਵਾਂ। ਨਹੀਂ, ਮੱਝ ਨਹੀਂ ਲੈਂਦੇ ਆਪਾਂ ਜਮਾਂ ਹੀ।
ਠੀਕ ਹੈ। ਫਿਰ ਇਹ ਵੀ ਵਫਾ ਦਾ ਕੰਮ ਹੀ ਹੈ ਕਿ ਨਹੀਂ ਜੀ?
ਹਾਂਜੀ ਹਾਂਜੀ।
ਕਈਆਂ ਨੂੰ ਗਾਵਾਂ ਜਾਂ ਵਫਾ ਕਰਦੀ ਹੈ ਨਾ।
ਨਹੀਂ ਆਪਾਂ, ਹਾਂ ਨਹੀਂ ਆਪਾਂ ਸ਼ੁਰੂ ਤੋਂ ਹੀ ਮੱਝ, ਹੁਣ ਕਈ ਵਾਰੀ ਭੈਣ ਭਰਾ ਕੋਈ ਦੱਸ ਵੀ ਦਿੰਦਾ, ਕਿਤੇ ਗੌਰ ਹੀ ਨਹੀਂ ਕੀਤੀ ਵੀ ਮੱਝ ਅਗਲੇ ਨੇ ਦੱਸੀ, ਨਾ ਕਿਸੇ ਦੀ ਵਿਕਾਉਣ ਚ ਤੇ ਨਾ ਲੈਣ ਵਾਲੇ ਪਾਸੇ।
ਹਾਂਜੀ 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 ਬੋਲੇ। ਆਪਣਾ ਕਿ ਯਾਰ ਹੁੰਦਾ ਫੌਜੀ ਲਹਿਰੇ ਵਾਲਾ, ਚਲੋ ਉਹਦਾ ਅਮਰੀਕਾ ਚਲਾ ਗਿਆ ਤੇ ਵੇਲਾ ਅਸੀਂ ਤੁਹਾਡੇ ਕੋਲੇ ਮੁੜ ਜਾਣਾ ਤੇ ਕਿ ਨਹੀਂ ਬਾਈ ਜੀ?
ਹਾਂਜੀ ਹਾਂਜੀ, ਉਹ ਅਮਰੀਕਾ ਚਲੇ ਗਿਆ ਵੀਰੇ। ਹਾਂਜੀ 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 ਹਾਂਜੀ।
ਚਲੋ ਐਂ ਹੀ ਆ ਬਾਈ ਜੀ, ਕਿ ਨਹੀਂ ਜੀ?
ਹਾਂ ਬਸ ਭਰਾਵਾਂ ਨਾਲ ਮੇਲ ਖੇਲ ਹੁੰਦੇ ਰਹਿਣ ਬਸ।
ਹਾਂ ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਬਾਈ ਜੀ ਫਿਰ ਅੱਜ ਗਾਵਾਂ ਕਿੰਨੀਆਂ ਜੀ?
ਅੱਜ ਛੇ ਆ ਵੀਰੇ।
ਛੇ ਗਾਵਾਂ ਜੀ।
ਹਾਂਜੀ।
ਇੱਕ ਐਡਰੈਸ ਦੱਸ ਦਿਓ ਆਪਣਾ ਫਿਰ।
ਨਾਮ ਗੋਰਾ ਜੀ, ਪਿੰਡ ਠੱਠਾ ਸਾਹਿਬ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ ਠੀਕ ਹੈ ਜੀ। ਹਾਂਜੀ। ਤੇ ਫੋਨ ਨੰਬਰ
ਅਠਾਨਵੇਂ ਸੱਤ ਛਿਹੱਤਰ ਪਚਾਨਵੇਂ ਜ਼ੀਰੋ ਚੌਦਾਂ, ਅਠਾਨਵੇਂ ਸੱਤ ਛਿਹੱਤਰ ਪਚਾਨਵੇਂ ਜ਼ੀਰੋ ਚੌਦਾਂ।
ਇੱਕ ਵਾਰ ਫਿਰ ਬੋਲ ਦਿਓ ਜੀ। ਠੀਕ ਹੈ ਜੀ।
ਦੂਸਰਾ ਨੰਬਰ ਵੀ ਲੈ ਲਓ, ਅਠਾਨਵੇਂ ਪੰਜ ਪਚਵੰਜਾ ਉਨਾਸੀ ਸੱਤ ਸੌ ਦਸ।
ਚਲੋ ਕਰੀ ਸ਼ੁਰੂ ਜੀ, ਆ ਜਾਓ ਫਿਰ ਇੱਧਰ।
ਹਾਂਜੀ।
ਇਹ ਬਾਈ ਜੀ ਸੂਈ ਹੈ ਜੀ?
ਇਹ ਗੱਭਣ ਆ ਵੀਰੇ ਵੈੜ।
ਅੱਛਾ ਗੱਭਣ ਆ।
ਹਾਂਜੀ।
ਤੇ ਗੋਰਾ ਜੀ ਫਿਰ ਕਿੰਨਾ ਕੁ ਦੁੱਧ ਕਰੂਗੀ ਜੀ ਇਹ?
ਦੁੱਧ ਵੀਰੇ ਨੇ ਅਠਾਈ ਤੀਹ ਕਿਲੋ ਦਿੱਤਾ ਪਹਿਲੇ ਸੂਏ।
ਅਠਾਈ ਤੀਹ ਕਿਲੋ ਦਿੱਤਾ।
ਹਾਂਜੀ।
ਠੀਕ ਹੈ। ਇਸ ਟਾਈਮ ਦੂਜਾ ਸੂਣ ਹੀ ਹੈ ਨਾ ਜੀ?
ਦੂਜਾ ਸ- ਸੂਆ ਸੂਣੀ ਆ ਵੀਰੇ, ਹਜੇ ਦਸ ਦਿਨ ਬਾਕੀ ਆ ਸੰਦੀਪ।
ਠੀਕ ਹੈ। ਤੇ ਦਸ ਦਿਨ ਬਾਕੀ ਹੈ ਜੀ। ਤੇ ਚੰਗੀ ਵੈੜ ਖੋਲੀ ਬਾਈ ਜੀ ਫਿਰ ਲਿਆਓ, ਆ ਜਾਓ ਕਰਾਂ ਦੀ। ਦੇਖੋ ਜੀ ਵੱਡੀ ਵੈੜ ਆ ਤੇ ਸੋਹਣੀ ਵੈੜ ਆ। ਨਾਲੇ ਬਾਈ ਕੋਲ ਸਾਰੀਆਂ ਵੈੜਾਂ ਫਾਰਮ ਵਾਸਤੇ ਹੁੰਦੀਆਂ ਕਿ ਜਿਹੜਾ ਮਰਜ਼ੀ ਨਵਾਂ ਫਾਰਮ ਜਿਹਨੇ ਖੋਲ੍ਹਣਾ ਹੋਵੇ ਬਸ ਲਿਜਾ ਸਕਦਾ ਇੱਥੋਂ। ਤੇ ਕੱਲ੍ਹ ਵੀ ਬਾਈ ਨਾਲ ਮੇਰੇ ਬਟਾਲੇ ਗਾਹ ਗਾਹ ਲੈ ਕੇ ਆਣਾ ਬਾਈ ਜੀ।
ਹਾਂਜੀ, ਬਟਾਲੇ ਦੇ ਬੰਦੇ ਲੱਗੇ।
ਤੇ ਪੰਜ ਸਾਲ ਦੀ ਵੀਡੀਓ ਵੇਖ ਕੇ ਵੇਲੋ ਆ ਕੇ ਲੈ ਗਏ ਹਨਾ। ਕਿੰਨਾ ਟਾਈਮ ਹੋ ਗਿਆ ਵੀਡੀਓ ਬਣਾਉਂਦੇ ਨੂੰ, ਉਹ ਵੀਡੀਓ ਵੇਖ ਕੇ ਵੇਲੋ ਹੁਣ ਤੁਹਾਡੇ ਕੋਲ ਆਏ ਆ।
ਹਾਂਜੀ ਹਾਂਜੀ, ਪੰਜਾਂ ਸਾਲਾਂ ਦੀ ਪੁਰਾਣੀ ਵੀਡੀਓ ਵੇਖ ਕੇ ਤੇ ਆਪਣੇ ਨੰਬਰ।
ਚਲੋ ਐਂ ਹੀ ਹੈ ਜੀ। ਤੇ ਅੱਜ ਬਾਈ ਜੀ ਵੈੜ ਪੂਰਾ ਬਣੂਗੀ ਜੀ।
ਹਾਂਜੀ ਹਾਂਜੀ,
ਤੇ ਬਾਈ ਫਿਰ ਜਿਹੜੀ ਖਰੀਦ ਆ ਫਿਰ ਇੱਥੋਂ ਆਪਣੇ ਇਲਾਕੇ ਨੂੰ ਕਰਦੇ ਸਾਰੀ ਇਹ
ਆਪਣੇ ਆਪਣੇ ਜੀ, ਲੋਕਲ ਇਹ ਘਰਾਂ ਦੀਆਂ ਹੀ ਆ ਜੀ।
ਆ ਲੋਕਾਂ ਘਰਾਂ ਦੇ ਹਨਾ ਜੀ।
ਜਿਹੜੀ ਫਾਰਮ ਦੀ ਹੋਈ ਫਾਰਮ ਦੀ ਦੱਸਾਂਗੇ, ਆਹ ਵੈੜ ਫਾਰਮ ਦੀ ਆ, ਫਾਰਮ ਦੀ ਦੱਸਾਂਗੇ, ਬਾਕੀ ਲੋਕਲ ਮਾਲ।
ਠੀਕ ਹੈ ਜੀ। ਚਲੋ ਤੇ ਬਾਈ ਜੀ ਫਿਰ ਇਹਦੀ ਕੀਮਤ
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਓ, ਇੱਕ ਲੱਖ ਦਸ ਹਜ਼ਾਰ ਦੀ ਵੱਛੀ ਦੇ।
ਇੱਕ ਲੱਖ ਦਸ ਹਜ਼ਾਰ ਦੇਣੀ ਆ, ਛੋੜ ਕਰ ਦੋਗੇ?
ਹਾਂਜੀ, ਛੋੜ ਕਰ ਦਾਂਗੇ ਖੁੱਲੀ ਵੀਰੇ।
ਚਲੋ ਠੀਕ ਹੈ ਜੀ, ਆ ਜਾਓ ਇੱਧਰ। ਤੇ ਆਹ ਬਾਈ ਜੀ
ਇਹ ਵੀ ਦੂਜਾ ਸੂਆ ਵੀਰੇ।
ਇਹ ਵੀ ਦੂਜਾ ਸੂਆ, ਇਹ ਵੀ ਗੱਭਣੀ ਆ।
ਹਾਂਜੀ, ਇਹਦੇ ਵੀ ਦਸ ਕੁ ਦਿਨ ਪਏ ਆ ਬਾਕੀ, ਦਸ ਦਿਨ ਬਾਕੀ ਆ।
ਹਾਂਜੀ ਦਸ ਦਿਨ ਬਾਕੀ ਹੈ ਜੀ।
ਇਹਨੇ ਪਹਿਲਾਂ ਨੇ ਬੱਤੀ ਤੇਤੀ ਕਿਲੋ ਦੁੱਧ ਦਿੱਤਾ ਜੀ।
ਵਾਹ ਜੀ, ਤੇ ਪੂਰੀ ਨਿੱਕਰ ਵੈੜ ਆ, ਵੱਡੀ ਵੈੜ ਆ ਪੂਰੀ। ਤੇ ਦੇਖੋ ਜੀ ਕੁਆਲਿਟੀ ਦੇਖੋ ਵੈੜ ਤੇ ਕਿੰਨੀ ਹੈ। ਹਾਂ ਇਹ ਪਹਿਲਾ ਸੂਆ ਹੈ ਜੀ?
ਦੂਜਾ ਵੀਰੇ, ਦੂਜਾ ਸੂਆ।
ਦੂਜਾ ਸੂਆ, ਦੂਜਾ ਸੂਆ।
ਤਕਰੀਬਨ ਸੰਦੀਪ ਸਿੰਘ ਸਾਰੀਆਂ ਹੀ ਦੰਦਾਂ 'ਚ ਹੋਣਗੀਆਂ, ਦੰਦ ਕਿਸੇ ਦੇ ਨਹੀਂ ਫੜ ਕੇ ਵੇਖਿਆ ਜੀ ਭੈਣ ਭਰਾ, ਜਿਹੜੀ ਦਾ ਮਰਜ਼ੀ ਦੋ ਵਿੱਛੀਆਂ ਪਹਿਲਣਾ ਵਿੱਚੋਂ।
ਦੰਦਾਂ ਵਿੱਚ ਬਿਲਕੁਲ। ਵਾਹ, ਆ ਜਾਓ, ਆ ਜਾਓ ਜੀ। ਵੈੜ ਦੇ ਹੋਏ ਬੰਦਰ ਵੇਖ ਲਓ ਨਾ ਜੀ, ਪੂਰੀ ਰਾਜੀ ਬਾਜੀ ਵੈੜ ਆ। ਮਾੜਾ ਮੂੰਹ ਮਾ ਦਿਖਾ ਦਿਓ ਚੰਗੀ ਤਰ੍ਹਾਂ। ਤੇ ਬਾਈ ਜੀ ਕਿੰਨਾ ਕਰ ਜੂ ਫਿਰ ਤੁਹਾਡਾ?
ਦੁੱਧ ਐਤਕੀ ਸੰਦੀਪ ਪੈਂਤੀ ਕਿਲੋ ਦਾ ਟੌਰ ਨਾ ਹੀ ਦੇ ਦੂਗੀ ਨਾ, ਪੈਂਤੀ ਤੋਂ ਵੱਧ ਤਾਂ ਅਗਲੇ ਦੀ ਸੇਵਾ ਮਤਲਬ।
ਪੈਂਤੀ ਕਿਲੋ। ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਲੈ ਚਲੋ, ਲਓ ਜੀ, ਕਰੋ ਚੈੱਕ ਕਰਾਂ ਦੇ। ਚੰਗੀ ਚਾਰ ਚੂਨਾ ਬਲੀ ਹੈ ਨਾ ਜੀ।
ਹਾਂਜੀ ਹਾਂਜੀ, ਚਾਰ ਦੀ ਹੈ।
ਹਾਂ ਹਾਂ, ਬੰਦ ਹੋ ਜੀ, ਬੰਦ ਹੋ, ਬੰਦ ਹੋ। ਤੇ ਗੋਰਾ ਜੀ ਫਿਰ ਇਹਦੀ ਕਿਵੇਂ ਬਾਈ ਜੀ ਫਿਰ?
ਇਹ ਸੰਦੀਪ ਸਿੰਘ ਇੱਕ ਲੱਖ ਵੀਹ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਮਾਨਤਾਨ ਹੋ ਜਾਊਗਾ ਜ਼ਰੂਰ।
ਇੱਕ ਲੱਖ ਇੱਕ ਲੱਖ ਵੀਹ ਹਜ਼ਾਰ ਦੇ ਮਾਨਤਾਨ ਕਰ ਦੋਗੇ।
ਹਾਂਜੀ ਹਾਂਜੀ।
ਚਲੋ ਠੀਕ ਆ, ਕਰਦੇ ਜੀ। ਤੇ ਆਹ ਜੀ ਇਹ ਵੀ ਗੱਭਣੀ ਆ, ਇਹ ਵੀ ਪਹਿਲਾ ਸੂਆ, ਇਹ ਵੀ ਦੰਦਾਂ 'ਚ ਹੀ ਹੋਊਗੀ।
ਇਹ ਵੀ ਪਹਿਲਣ ਵੈੜ ਗੱਭਣਾ ਸੰਦੀਪ ਸਿੰਘ। ਹਾਂਜੀ ਹਾਂਜੀ।
ਲਿਓ ਲਓ ਜੀ, ਪਹਿਲਾ ਸੂਆ ਗੱਭਣ।
ਇਹ ਵੀ ਖੁੱਲੀ ਫਿਰਦੀ ਆਈ ਆ ਥੋੜੀ ਜਿਹੀ, ਔਲ ਵਲਾ ਕਰਦੀ ਕਿੱਧਰ ਵੇਖੋ।
ਤੇ ਦੇਖੋ ਜੀ ਥਣ ਲੇਵਾ ਆ ਚੈੱਕ ਕਰੋ ਕਰਾਂ ਦੇ। ਆ ਫਾਰਮ ਫਿਰ ਤੁਹਾਨੂੰ ਪਤਾ ਬਾਈ ਜੀ, ਫਿਰ ਹਾਜ਼ਰ ਵੇਖੋ ਵੈੜ ਨੇ ਵੀ ਲੈ ਜੂ ਪੰਜ ਚਾਰ ਦਿਨ ਜੀ, ਚਾਰ ਪੰਜ ਦਿਨ ਲੈ ਜਾਣੇ ਵੈੜ ਨੇ।
ਹਾਂਜੀ, ਲੈ ਲੂ ਚਾਰ ਪੰਜ ਦਿਨ ਸੰਦੀਪ।
ਪਰ ਵੈੜ ਤੇ ਕੁਆਲਿਟੀ ਬਹੁਤ ਆ, ਨਸਲ ਆ ਪੂਰੀ ਵੈੜ ਤੇ। ਬਸ ਠੀਕ ਆ। ਤੇ ਬਾਈ ਜੀ ਫਿਰ ਇਹਦੀ ਕੀ ਕੀਮਤ ਆ?
ਇਹ ਵੀ ਸੰਦੀਪ ਸਿੰਘ ਇੱਕ ਲੱਖ ਵੀਹ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਮਾਨਤਾਨ ਹੋ ਜਾਊਗਾ।
ਇਹ ਵੀ ਇੱਕ ਲੱਖ ਇੱਕ ਲੱਖ ਵੀਹ ਇਹਦਾ ਮਾਨਤਾਨ ਕਰ ਦੋਗੇ।
ਹਾਂਜੀ ਹਾਂਜੀ,
ਚਲੋ ਮੇਰਾ ਵੀ ਫੋਨ ਫਾਨ ਲਾਇਆ ਜੀ ਬਾਈ ਨੂੰ, ਮਾਨਤਾਨ ਤੁਹਾਡਾ ਫੁੱਲ ਹੋਊਗਾ, ਪੂਰਾ ਮਾਨਤਾਨ।
ਜ਼ਰੂਰ ਜੀ ਜ਼ਰੂਰ।
ਤੇ ਬਾਈ ਜੀ ਆਹ ਸੂਈ ਆ,
ਇਹ ਸੂਈ ਆ ਸੰਦੀਪ ਸਿੰਘ, ਦੁੱਧ ਇਹਦੇ ਥੱਲੇ ਬਾਈ ਤੇਈ ਕਿਲੋ ਆ।
ਦੁੱਧ ਕਿੰਨੇ ਥੱਲੇ? ਬਾਈ ਤੇਈ ਕਿਲੋ ਇਸ ਟਾਈਮ।
ਹਾਂਜੀ ਹਾਂਜੀ।
ਤੇ ਵੱਛਾ ਦਾ ਆ ਗਿਆ, ਆ ਵੱਛਾ ਆ ਗਿਆ।
ਬੱਚਾ ਜੀ।
ਤੇ ਖੋਲੋ ਜੀ। ਲੋ ਜੀ, ਬਾਈ ਤੇਈ ਕਿਲੋ ਦੁੱਧ ਇਸ ਟਾਈਮ ਜਿਹੜਾ ਤਿਆਰ ਆ। ਤੇ ਵੱਡੀ ਬੈੜ ਆ ਤੇ ਲੇਵਾ ਦੇਖੋ ਜੀ ਬੈੜ ਦਾ, ਪੂਰੀਆਂ ਨਾੜਾਂ ਨੂੜਾਂ ਚੱਡੇ ਦੇ ਆ। ਤਾਂ ਹਜੇ ਚਲੋ ਵਧੂਗੀ ਬਾਈ ਜੀ, ਹਜੇ ਤਾਂ
ਹਾਂਜੀ ਹਾਂਜੀ।
ਬੜਾ ਖੜਾ ਹੈ ਜੀ। ਤੇ ਆਹ ਦੇਖੋ ਜੀ, ਪਾਈਪਾਂ ਪੰਪਾਂ ਵੇਖੋਗੇ ਦੁੱਧ ਦੀਆਂ। ਤੋਰੋ ਤੋਰੋ।
ਦੁੱਧ ਮਤਲਬ ਕਿ ਸੰਦੀਪ ਸਿੰਘ ਹੋਊਗਾ ਚੌਵੀ ਪੱਚੀ ਕਿਲੋ, ਦੱਸਾਂਗੇ ਬਾਈ ਤੇਈ ਕਿਲੋ।
ਬਿਲਕੁਲ ਜੀ, ਬਿਲਕੁਲ ਜੋ ਵੇਲ ਪੂਰੀ ਬੈੜ ਦੀ ਜੀ। ਆਹ ਚਲੋ ਹਾਂਜੀ ਬਾਈ ਜੀ ਫਿਰ
ਇਹ ਸੰਦੀਪ ਸਿੰਘ ਮੁੱਲ ਜਿੰਨਾ ਮਰਜ਼ੀ ਕਰਾ ਲਿਓ, ਇੱਕ ਲੱਖ ਦਸ ਹਜ਼ਾਰ ਚੋਂ ਮਾਨਤਾਨ ਹੋ ਜੂ।
ਇੱਕ ਲੱਖ ਦਸ ਹਜ਼ਾਰ ਮਾਨਦਾਨ।
ਹਾਂਜੀ।
ਚਲੋ ਠੀਕ ਆ। ਤੇ ਆਹ ਜੀ
ਇਹ ਵੀ ਪਹਿਲਾਂ ਵੈੜ ਆ ਵੀਰੇ ਸੰਦੀਪ ਸਿੰਘ, ਕੱਲ ਦੀ ਸੂਈ ਆ।
ਅੱਛਾ ਇਹ ਵੀ ਸੂਈ ਆ, ਬੱਚਾ ਆ ਗਿਆ ਨਾ।
ਇਹਨੇ ਆ ਬੱਚਾ ਦਿੱਤਾ ਜਰਸੀ ਆ। ਹਾਂਜੀ ਹਾਂਜੀ।
ਠੀਕ ਆ। ਤੇ ਖੋਲੋ ਜੀ ਇਹ ਵੀ। ਲਓ ਜੀ, ਪਹਿਲਾ ਸੂਆ ਵੈੜ ਆ। ਤੇ ਬਾਈ ਜੀ ਕਿੰਨਾ ਕੁ ਬੋਲਾ ਹੋਊਗਾ?
ਬੋਲਾ ਵੀਰੇ ਜੇ ਕੱਲ ਹੀ ਸਾਫ ਪੂਰੀ ਨਹੀਂ ਕੀਤੀ ਸੰਦੀਪ ਸਿੰਘ, ਹੋਊਗਾ ਚੌਦਾਂ ਕੁ ਕਿਲੋ ਬੋਲਾ, ਪੰਦਰਾਂ ਇਹਦੇ ਥੱਲੇ।
ਠੀਕ ਆ, ਬਸ ਠੀਕ। ਤੇ ਵੱਡੀ ਵੈੜ ਪੂਰੀ ਜ਼ਬਰਦਸਤ ਵੇਖੋ ਜੀ,
ਹਾਂ, ਪੂਰੀ ਵੱਡੀ ਆ।
ਚੁਆਈ ਚ ਵਧੀਆ ਹੋਊਗੀ ਸਾਰਿਆਂ ਦੀ।
ਚੁਆਈ ਤੋਂ ਹੀ ਬਹੁਤ ਸੋਹਣੀ ਆ ਸੰਦੀਪ ਸਿੰਘ।
ਲੈ ਚਲੋ ਜੀ।
ਹੌਲੀ ਹੌਲੀ ਹੌਲੀ। ਤੇ ਬਾਈ ਇਹ ਕਿੰਨਾ ਕਰ ਜੂ ਦੁੱਧ ਫਿਰ ਇਹ?
ਦੁੱਧ ਸੰਦੀਪ ਸਿੰਘ ਇਹ ਵੀਹ ਕਿਲੋ ਦੇ ਦੂਗੀ ਟੌਰ ਨਾਲ, ਵੀਹ ਬਾਈ ਕਿਲੋ ਦੇ ਦੂਗੀ।
ਵੀਹ ਕਿਲੋ ਕਰ ਜੂ ਹਨਾ। ਠੀਕ ਆ। ਨਸਲਾ ਬੈਠ ਤੇ ਪੂਰੀ ਵੱਡੀ ਵੈੜ ਆ ਨਾ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਫਿਰ ਇਹਦੀ ਕੀਮਤ?
ਇਹ ਵੀਰੇ ਪਚਾਸੀ ਹਜ਼ਾਰ ਦੀ ਦੇ ਦਿਆਂਗੇ।
ਪਚਾਸੀ ਹਜ਼ਾਰ ਦੀ।
ਹਾਂਜੀ, ਮਾਨਤਾਨ ਹੋ ਜੂਗਾ।
ਕਰ ਦਿਓ ਮਾਨ ਤੋਂ। ਬਸ ਆਹੀ ਹੈ ਜੀ।
ਇੱਕੋ ਕਾਲੀ ਗਾਂ ਰਹਿ ਗਈ।
ਆ ਜਾਓ, ਆ ਜਾਓ। ਇਹਦਾ ਲੱਗਦਾ ਹਜੇ ਹੁਣੀ ਆਈ ਲੱਗਦੀ ਹੈ ਜੀ, ਇਹ ਨਵਾਈ ਧੋਈ ਨਹੀਂ।
ਹਾਂਜੀ ਹਾਂਜੀ।
ਇਹ ਗੱਭਣ ਜੀ?
ਇਹ ਗੱਭਣਾ ਦੂਜਾ ਸੂਆ ਸੰਦੀਪ ਸਿੰਘ।
ਅੱਛਾ, ਦੂਜਾ ਸੂਆ ਗੱਭਣ।
ਹਾਂਜੀ।
ਖੋਲੋ ਜੀ। ਇਹ ਬਾਈ ਜੀ ਫਿਰ ਦੁੱਧ ਕਿੰਨਾ ਕਰੂ?
ਦੁੱਧ ਇਹ ਬਾਈ ਬੱਤੀ ਤੇਤੀ ਕਿਲੋ ਚੁਆਇਆ ਇਹਨੇ, ਆਪਣੇ ਆਪ ਹੀ ਸੱਜਣ ਬੰਦੇ ਤੋਂ ਲਈ ਆ ਜਮਾ, ਮਤਲਬ ਕਿ ਜਿਹੜਾ ਕਹਿਣ ਵਾਲਾ ਨਹੀਂ ਚੋਣ ਵਾਲਾ।
ਠੀਕ ਆ,
ਪੈਂਤੀ ਕਿਲੋ ਦੁੱਧ ਦੀ ਗਾਰੰਟੀ ਨਾਲ ਦੇ ਦਿਆਂਗੇ ਇਹ ਗੱਲ।
ਪੈਂਤੀ ਕਿਲੋ ਦੀ ਗਰੰਟੀ ਹੈ ਨਾ ਜੀ। ਆ ਜਾਓ ਜੀ, ਆ ਜਾਓ, ਆ ਜਾਓ। ਆ ਜਾਓ, ਦਸ ਦਿਨ ਲੈ ਜਾਓ ਬਾਈ ਜੀ, ਇਹ ਵੀ ਘੱਟੋ ਘੱਟ।
ਹਾਂ, ਦਸ ਦਿਨ ਪਏ ਸੰਦੀਪ।
ਠੀਕ ਆ, ਠੀਕ ਲੈ ਜਾਓ। ਬੰਦ। ਤੇ ਬਾਈ ਜੀ ਫਿਰ ਇਹਦੀ ਕੀਮਤ?
ਇਹ ਸੰਦੀਪ ਸਿੰਘ ਇੱਕ ਲੱਖ ਪੰਜ ਹਜ਼ਾਰ ਦੀ ਗਾਂ ਹੈ।
ਇੱਕ ਲੱਖ ਪੰਜ ਹਜ਼ਾਰ ਦੀ।
ਹਾਂਜੀ ਹਾਂਜੀ
ਚਲੋ ਬਸ ਆਹੀ ਹੈ ਜੀ। ਚਲੋ ਦੇਖੋ ਜੀ, ਆਹ ਵੈੜਾ ਫੇਰ ਆ ਬਾਈਆਂ ਕੋਲ ਜੀ, ਜਦੋਂ ਮਰਜ਼ੀ ਆਓ, ਕੋਈ ਦੋ ਚਾਰ ਵੈੜਾਂ ਇੱਥੇ ਮਿਲਣਗੀਆਂ ਤੁਹਾਨੂੰ ਤੇ ਕੁਆਲਿਟੀ ਦੇ ਵੈੜਾਂ ਮਿਲਣਗੀਆਂ, ਕੋਈ ਪੱਚੀ ਤੀਹ ਲੀਟਰ ਲਗਭਗ ਵਾਲੀਆਂ, ਠੀਕ ਹੈ ਨਾ। ਬਾਕੀ ਮੇਰਾ ਵੀਰ ਇੱਥੇ ਆਓ, ਆਹ ਚੈੱਕ ਕਰੋ, ਚੁਆਈ ਕਰੋ, ਪਾਸ ਕਰੋ। ਸਹੀ ਹੈ ਕਿ ਨਹੀਂ ਗੋਰਾ ਜੀ? ਆਹ ਪੂਰੀ ਤਸੱਲੀ ਨਾਲ ਲੈ ਕੇ ਜਾਓਗੇ ਨਹੀਂ ਬਾਈ ਜੀ?
ਹਾਂਜੀ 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 ਹਾਂਜੀ।
ਬਿਲਕੁਲ ਜੀ। ਚਲੋ ਤੇ ਬਾਈ ਜੀ ਫਿਰ ਨੰਬਰ ਤੇ ਆਪਣਾ?
ਨੰਬਰ ਸੰਦੀਪ ਸਿੰਘ ਅਠਾਨਵੇਂ ਸੱਤ ਛਿਹੱਤਰ ਪਚਾਨਵੇਂ ਜ਼ੀਰੋ ਚੌਦਾਂ, ਅਠਾਨਵੇਂ ਪੰਜ ਪਚਵੰਜਾ ਉਨਾਸੀ ਸੱਤ ਸੌ ਦਸ।
ਹਾਂਜੀ, ਠੀਕ ਹੈ।
ਨਾਂ ਗੋਰਾ, ਪਿੰਡ ਠੱਠਾ ਸਾਹਿਬ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਸਤਿ ਸ਼੍ਰੀ ਅਕਾਲ।
ਸਤਿ।